ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਜੀ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ ਅੱਜ? ਹਾਂਜੀ, ਕੀ ਕਹਿਣਾ ਚਾਹੋਗੇ?
ਮੇਰੇ ਮੇਰਾ ਨਾਮ ਜਸਪ੍ਰੀਤ ਕੌਰ ਹੈ।
ਹੂੰ
ਮੇਰੀ ਨਾਈਨਥ ਕਲਾਸ ਵਿੱਚੋਂ ਥਰਡ ਪੋਜੀਸ਼ਨ ਆਈ ਹੈ। ਮੇਰੇ ਸਾਰੇ ਸਕੂਲ ਦੇ ਅਧਿਆਪਕ ਸਾਰੇ ਜਮਾਤੀਆਂ ਨੂੰ ਹੀ ਬਹੁਤ ਵਧੀਆ ਪੜ੍ਹਾਉਂਦੇ ਹਨ। ਸਾਡਾ ਸਕੂਲ ਹਰਿਆ ਭਰਿਆ ਰਹਿੰਦਾ ਹੈ ਅਤੇ ਸਾਡੇ ਸਕੂਲ ਵਿੱਚ ਬਹੁਤ ਸਾਰੇ ਰੁੱਖ ਬੂਟੇ ਲੱਗੇ ਹਨ।
ਪੋਜੀਸ਼ਨ ਹਾਸਲ ਕਰਨ ਤੋਂ ਬਾਅਦ ਤੁਹਾਡੀ ਫੈਮਿਲੀ 'ਚ ਕਿੰਨੀ ਮਤਲਬ ਖੁਸ਼ੀ ਹੋਈ ਹੈ?
ਹਾਂਜੀ, ਮੇਰੇ ਮੰਮਾ ਰਿਜ਼ਲਟ ਸੁਣਨ ਆਏ ਨੇ, ਉਹ ਬਹੁਤ ਖੁਸ਼ ਹੋਏ ਆ ਕਿ ਇਹਦੀ ਥਰਡ ਪੋਜੀਸ਼ਨ ਆਈ ਹੈ।
ਹੂੰ ਹੂੰ ਸਟਾਫ ਲਈ ਕੀ ਕਹਿਣਾ ਚਾਹੋਗੇ?
ਜੀ, ਉਹ ਬਹੁਤ ਵਧੀਆ ਪੜ੍ਹਾਉਂਦੇ ਨੇ, ਸਾਰੇ ਟੀਚਰ ਹੀ ਸਾ- ਸਾਰੇ ਜਮਾਤੀਆਂ ਨੂੰ ਵੀ ਬਹੁਤ ਪਿਆਰ ਕਰਦੇ ਆ।
ਹੂੰ ਤੇ ਜਿਵੇਂ ਦਾਖਲੇ ਸ਼ੁਰੂ ਨੇ ਹਨਾ, ਦਾਖਲੇ ਹੋ ਰਹੇ ਨੇ, ਦਾਖਲੇ ਲਈ ਕੀ ਕਹਿਣਾ ਚਾਹੋਗੇ?
ਘਰਾਂ ਵਿੱਚ ਬੈਠੇ ਹਨ, ਉਹਨਾਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲੇ ਲੈਣੇ ਚਾਹੀਦੇ ਹਨ। ਬਲ ਮੈਂ ਕਹਾਂ ਬਲਕਿ ਮੈਂ ਤਾਂ ਕਹਿੰਦੀ ਹਾਂ ਕਿ ਅੱਜ ਹੀ ਸਾਨੂੰ ਇੱਥੇ ਸਕੂਲ ਸਰਕਾਰੀ ਸਕੂਲਾਂ ਵਿੱਚ ਦਾਖਲੇ ਲੈਣੇ ਚਾਹੀਦੇ ਹਨ, ਕਿਉਂਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਕਦੇ ਘੱਟ ਨਹੀਂ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਕਿਰਨ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਤੁਹਾਡਾ ਬੱਚਾ ਅੱਜ ਥਰਡ ਪੋਜੀਸ਼ਨ ਹਾਸਲ ਕਰਕੇ ਗਿਆ ਜੀ ਹਨਾ, ਤੇ ਕੀ ਕਹਿਣਾ ਚਾਹੋਗੇ?
ਹਾਂਜੀ। ਸਰ, ਮੈਨੂੰ ਇਹ ਸਕੂਲ 'ਤੇ ਔਰ ਮੈਂ ਸਕੂਲ ਦੇ ਟੀਚਰਾਂ 'ਤੇ ਬਹੁਤ ਮਾਣ ਹੈ। ਸਾਡਾ ਬੱਚਾ ਥਰਡ ਡਿਵੀਜ਼ਨ 'ਤੇ ਆਇਆ ਹੈਗਾ।
ਹੂੰ
ਬਹੁਤ ਵਧੀਆ ਸਕੂਲ ਵੀ, ਬਹੁਤ ਵਧੀਆ ਸਟਾਫ ਵੀ ਬਹੁਤ ਵਧੀਆ।
ਹੂੰ
ਅਸੀਂ ਚਾਹੁੰਦੇ ਵੀ ਸਾਰੇ ਬੱਚੇ ਪਿੰਡ ਦੇ ਵੀ ਇੱਥੇ ਪੜ੍ਹਨ, ਵੀ ਬਹੁਤ ਵਧੀਆ ਟੀਚਰ ਨੇਗੇ।
ਹੂੰ ਹੂੰ
ਬਾਕੀ ਸਾਰਾ ਕੁਝ ਦੀ ਸਹੂਲਤ ਹੈਗੀ ਇੱਥੇ ਅਤੇ ਸਾਨੂੰ ਜ਼ਰੂਰੀ ਹੈ ਵੀ ਸਾਡੇ ਬੱਚੇ ਇੱਥੇ ਹੀ ਪੜ੍ਹਨ।
ਠੀਕ ਹੈ। ਅੱਛਾ, ਜਿਵੇਂ ਅੱਜ ਤੁਹਾਡੇ ਬੱਚੇ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਨਾ, ਇਹ ਮਤਲਬ ਕੋਈ ਛੋਟੀ ਗੱਲ ਨਹੀਂ ਹੁੰਦੀ ਨਾ, ਕਿਉਂਕਿ ਇੱਕ ਸਾਲ ਦੀ ਜਿਹੜੀ ਬੱਚੇ ਦੀ ਮਿਹਨਤ ਹੈ ਅੱਜ ਰੰਗ ਲੈ ਕੇ ਆਈ ਹੈ।
ਹਾਂਜੀ। ਹਾਂਜੀ ਹਾਂਜੀ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਲ ਦੇ ਬੱਚੇ ਦੀ ਸਾਡੀ ਮਿਹਨਤ ਅੱਜ ਵਧੀਆ ਪਹਿਲੇ ਨੰਬਰ 'ਤੇ ਆਈ।
ਹੂੰ
ਸਾਨੂੰ ਬਹੁਤ ਖੁਸ਼ੀ ਹੈ, ਸਾਡਾ ਬੱਚਾ ਵਧੀਆ ਪੜ੍ਹਿਆ ਜੀ।
ਅਸਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਮਤਲਬ ਆਪਣੇ ਬੱਚਿਆਂ ਨੂੰ ਕਈ ਵਾਰੀ ਪੜ੍ਹਾਈ ਦੇ ਖਰਚ ਨੂੰ ਲੈ ਕੇ ਆਪਣੇ ਬੱਚਿਆਂ ਨੂੰ ਘਰੇ ਬੈਠੇ ਬੈਠੇ ਬਿਠਾਈ ਬੈਠੇ ਨੇ ਹਨਾ, ਕੀ ਕਹੋਗੇ ਉਹਨਾਂ ਨੂੰ ਜਿਵੇਂ ਅੱਜ ਤੁਹਾਡੀ ਬੇਟੀ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ?
ਹਾਂਜੀ। ਮੈਂ ਕਹਿੰਦੀ ਹਾਂ ਜੀ, ਬੱਚਿਆਂ ਨੂੰ ਪੜ੍ਹਾਓ ਸਕੂਲ ਵਿੱਚ ਜ਼ਰੂਰੀ।
ਹਾਂ
ਸਰਕਾਰੀ ਸਕੂਲ ਦੀ ਬਹੁਤ ਸਹੂਲਤਾਂ ਮਿਲਦੀਆਂ ਨੇ, ਬਹੁਤ ਬੱਚਿਆਂ ਨੂੰ ਪੜ੍ਹਾਈ ਮਿਲਦੀ ਹੈ, ਵਧੀਆ ਸਟਾਫ ਨੇ ਇੱਥੇ, ਬਹੁਤ ਵਧੀਆ ਸਹੂਲਤ ਮਿਲਦੀ ਹੈ ਬੱਚਿਆਂ ਨੂੰ।
ਅੱਛਾ ਮੈਮ, ਇੱਕ ਇੱਥੇ ਗੱਲ ਤੁਹਾਨੂੰ ਮੈਂ ਹੋਰ ਤੁਹਾਨੂੰ ਕਹਿਣਾ ਚਾਹੂੰਗਾ, ਜਿਵੇਂ ਮੰਨ ਲਓ ਕਿ ਬੱ- ਮਾਪੇ ਕੀ ਹੁੰਦੇ ਨੇ, ਇਹ ਚੀਜ਼ ਦਾ ਸ਼ਿਕਾਰ ਹੋ ਜਾਂਦੇ ਨੇ ਕਿ ਉਹਨਾਂ ਦਾ ਬੱਚਾ ਇੱਕ ਦਾ ਗੁਆਂਢੀਆਂ ਦਾ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਹੈ ਹਨਾ, ਤਾਂ ਉਹਦੀ ਕਹਿਣਾ ਚਾਹੋਗੇ ਉਹਨਾਂ ਮਾਪਿਆਂ ਨੂੰ ਜਿਹੜੇ ਕਿ ਉਹਨਾਂ 'ਚ ਸਮਰੱਥਾ ਨਹੀਂ ਹੁੰਦੀ, ਪਰ ਫਿਰ ਵੀ ਉਹ ਪ੍ਰਾਈਵੇਟ ਸਕੂਲਾਂ ਦੀ ਮਤਲਬ ਰੀਸੋ ਰੀਸ ਆਪਣੇ ਬੱਚਿਆਂ ਨੂੰ ਉੱਥੇ ਕਰਵਾਉਣਾ ਚਾਹੁੰਦੇ ਨੇ, ਕੀ ਕਹੋਗੇ ਉਹਨਾਂ ਲਈ?
ਮੈਮ, ਕੀ ਕਹਿਣਾ ਨਕਲ?
ਉਹਨਾਂ ਮਾਪਿਆਂ ਲਈ ਮੇਰੀ ਇੱਕ ਅਪੀਲ ਹੈ ਕਿ ਆਪਾਂ ਸਮਾਜਿਕ ਦਬਾਅ ਦੇ ਵਿੱਚ ਆ ਕੇ, ਜਿਹਨੂੰ ਆਪਾਂ ਕਿਹਾ ਹੈ ਕਿ ਰੀਸ ਦੇ ਵਿੱਚ ਕਿ ਉਹਨਾਂ ਦਾ ਬੱਚਾ ਪ੍ਰਾਈਵੇਟ ਪੜ੍ਹਦਾ ਜਾਂ ਇਸ ਤਰ੍ਹਾਂ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਨਿਰਪੱਖ ਹੋ ਕੇ ਦੇਖਣਾ ਪਰਖਣਾ ਚਾਹੀਦਾ ਕਿ ਪ੍ਰਾਈਵੇਟ ਸਕੂਲ 'ਚ ਕੀ ਸਹੂਲਤਾਂ ਹਨ, ਸਰਕਾਰੀ ਸਕੂਲ 'ਚ ਕੀ ਸਹੂਲਤਾਂ ਹਨ।
ਹੂੰ
ਜੇਕਰ ਇੱਕ ਵਾਰ ਨਿਰਪੱਖ ਹੋ ਕੇ ਦੇਖਣਗੇ, ਕੰਪੈਰੀਜ਼ਨ ਕਰਨਗੇ ਉਹਨਾਂ ਸਕੂਲਾਂ ਦੇ ਸਕੂਲ ਦਾ, ਤੇ ਉਹ ਡੈਫੀਨੇਟਲੀ ਆਪਣੇ ਆਪ ਹੀ ਸਰਕਾਰੀ ਸਕੂਲ ਵਿੱਚ ਆਪਣਾ ਬੱਚਾ ਦਾਖਲ ਕਰਾਉਣਗੇ, ਕਿਉਂਕਿ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ ਕੋਈ ਵੀ ਕਮੀ ਨਹੀਂ ਹੈ।
ਜੇਕਰ ਦੇਖਿਆ ਜਾਵੇ ਕਿ ਜਿਵੇਂ ਹੁਣੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਡੇ ਕੋਲ ਅੱਠ ਸਮਾਰਟ ਰੂਮ ਹਨ। ਅੱਠ ਸਮਾਰਟ ਰੂਮ ਹੋਣ ਦਾ ਮਤਲਬ ਕਿ ਅੱਠ ਪ੍ਰੋਜੈਕਟਰ, ਸਕਰੀਨ, ਸਮਾਰਟ ਸਕਰੀਨਸ ਉਹਨਾਂ ਕਮਰਿਆਂ ਵਿੱਚ ਹਨ। ਕੀ ਆਸ-ਪਾਸ ਦੇ ਕਿਸੇ ਪ੍ਰਾਈਵੇਟ ਸਕੂਲ 'ਚ ਇੰਨੀਆਂ ਸਹੂਲਤਾਂ ਹਨ? ਪਰ ਕਮੀ ਸਿਰਫ ਇਹੀ ਆ ਕਿ ਉਹਨਾਂ ਮਾਪਿਆਂ ਨੂੰ ਇਹਨਾਂ ਚੀਜ਼ਾਂ ਦੀ ਕਲੈਰਿਟੀ ਨਹੀਂ ਹੈ, ਉਹਨਾਂ ਨੂੰ ਸਪਸ਼ਟ ਹੀ ਨਹੀਂ ਹੈ ਕਿ ਸਰਕਾਰ ਵੱਲੋਂ ਕੀ ਸਹੂਲਤਾਂ ਮਿਲ ਰਹੀਆਂ ਹਨ ਤੇ ਪ੍ਰਾਈਵੇਟ ਦੇ ਵਿੱਚ ਇੰਨੀਆਂ ਫੀਸਾਂ ਦੇ ਕੇ ਵੀ ਆਪਦੇ ਬੱਚਿਆਂ ਨੂੰ ਉਨਾ ਵਧੀਆ ਸਹੂਲਤ ਨਹੀਂ ਦੇ ਸਕਦੇ। ਜਦ ਕਿ ਸਟਾਫ ਦੀ ਗੱਲ ਕੀਤੀ ਜਾਵੇ ਕਿ ਉਹਨਾਂ ਸਕੂਲਾਂ ਦੇ ਕੰਪੈਰੀਜ਼ਨ ਸਰਕਾਰੀ ਸਕੂਲਾਂ ਵਿੱਚ ਜ਼ਿਆਦਾ ਪੜ੍ਹਿਆ ਲਿਖਿਆ ਸਟਾਫ ਜਿਹੜਾ ਉਪਲਬਧ ਹੈ, ਔਰ ਇਹ staff out of the way ਜਾ ਕੇ ਆਪਦੀ ਡਿਊਟੀ ਤੋਂ ਵੱਧ ਵੀ ਵਾਧੂ ਕਲਾਸਾਂ ਲਗਾ ਕੇ ਵੀ ਬੱਚਿਆਂ ਦੇ ਉਹਨਾਂ ਦੇ ਭਵਿੱਖ ਬਾਰੇ ਸੋਚਦਾ ਹੈ, ਉਹਨਾਂ ਨੂੰ ਸਹੂਲਤ ਪ੍ਰਦਾਨ ਕਰਦਾ ਹੈ। ਤਾਂ ਉਹਨਾਂ ਨੂੰ ਅਪੀਲ ਹੈ ਕਿ ਇੱਕ ਵਾਰ ਆਪਦੇ ਨਾਲ ਲੱਗਦੇ ਸਰਕਾਰੀ ਸਕੂਲ ਦੇ ਵਿੱਚ ਵਿਜ਼ਿਟ ਜ਼ਰੂਰ ਕਰਨ। ਭੋਤਨੇ ਪਿੰਡ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਭੋਤਨੇ ਸਕੂਲ ਦੇ ਵਿੱਚ ਆ ਕੇ ਦੇਖੋ ਕਿ ਇੱਥੇ ਕੀ ਸਹੂਲਤਾਂ ਹਨ, ਕਿਵੇਂ ਪੜ੍ਹਾਈ ਹੁੰਦੀ ਹੈ। ਬੱਚਿਆਂ ਦੀ ਇਕੱਲੀ ਪੋਜੀਸ਼ਨ ਦੀ ਗੱਲ ਨਹੀਂ, ਉਹਨਾਂ ਦੀ ਪਰਸੈਂਟੇਜ ਦੀ ਗੱਲ ਕਰੀਏ ਕਿ ਹਰ ਸਾਲ ਹੀ ਬੋਰਡ ਦੀਆਂ ਜਮਾਤਾਂ ਦੇ ਵਿੱਚ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਤੋਂ ਉੱਪਰ ਬੱਚੇ ਸਕੋਰ ਕਰਦੇ ਆ। ਤੇ ਇਹਦਾ ਮਤਲਬ ਇਹ ਆ ਕਿ ਇੱਥੇ ਪੜ੍ਹਾਈ ਦਾ ਪੱਧਰ ਵੀ ਉੱਚਾ ਹੈ, ਸਹੂਲਤਾਂ ਵੀ ਬਹੁਤ ਹਨ। ਤਾਂ ਉਹਨਾਂ ਲੋਕਾਂ ਨੂੰ ਦੂਸਰਿਆਂ ਵੱਲ ਦੇਖਣ ਦੀ ਜਗ੍ਹਾ ਤੇ ਖੁਦ ਬਾਹਰ ਆ ਕੇ ਸਕੂਲ ਨੂੰ ਦੇਖ ਕੇ ਪਰਖਣਾ ਚਾਹੀਦਾ ਹੈ। ਤੇ ਇਸ ਦੇ ਵਿੱਚ ਮੈਂ ਇਸ ਚੈਨਲ Janta Di Awaz ਦਾ ਵੀ ਭਰਪੂਰ ਧੰਨਵਾਦ ਕਰੂੰਗੀ ਕਿ ਉਹ ਇੱਕ ਸਾਧਨ ਬਣੇ ਹਨ ਸਕੂਲ ਦੀਆਂ ਸਹੂਲਤਾਂ, ਸਰਕਾਰ ਦੀਆਂ ਦਿੱਤੀਆਂ ਦਾਤਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਉਹ ਮਦਦਗਾਰ ਸਾਬਿਤ ਹੋ ਰਹੇ ਹਨ। ਉਹਨਾਂ ਦੇ ਧੰਨਵਾਦੀ ਹਾਂ ਤੇ ਲੋਕਾਂ ਨੂੰ ਅਪੀਲ ਹੈ ਕਿ ਸਕੂਲ ਆ ਕੇ, ਸਰਕਾਰੀ ਸਕੂਲ ਭੋਤਨਾ ਦੇ ਵਿੱਚ ਆ ਕੇ ਦੇਖੋ, ਸਹੂਲਤਾਂ ਨੂੰ ਦੇਖੋ, ਉਹਨਾਂ ਦੇ ਪੁਰਾਣੇ ਨਤੀਜੇ ਦੇਖੋ, ਤਾਂ ਫਿਰ ਹੀ ਡਿਸਾਈਡ ਕਰੋ ਕਿ ਬੱਚਿਆਂ ਨੂੰ ਕਿਹੜੇ ਸਕੂਲ 'ਚ ਦਾਖਲ ਕਰਾਉਣਾ ਚਾਹੀਦਾ ਹੈ।